ਨਹੀਂ ਤਾਂ ਇੱਕ ਬੰਨੇ ਅੱਜ ਨੌਜਵਾਨ ਆਪਣੀਆਂ ਨਾੜਾਂ 'ਚ ਟੀਕੇ ਲਾ ਰਿਹਾ। ਜੇ ਕਿਸੇ ਦਾ ਕੋਈ ਪੁੱਤ ਗੁਰਮਤਿ ਦੇ ਰਾਹ ਤੇ ਤੁਰਦਾ ਹੈ ਨਾ, ਮਾਂ-ਬਾਪ ਨੂੰ ਖੁਸ਼ੀ ਹੋਣੀ ਚਾਹੀਦੀ ਹੈ। ਆ 2 ਦਿਨ ਪਹਿਲਾਂ ਹੀ ਇੱਕ ਬਾਪ ਨੇ ਆਪਣੇ ਪੁੱਤ ਦੀ ਲਾਸ਼ ਲਾਗੇ ਅਰਦਾਸ ਕੀਤੀ, ਸੁਣੀ ਤੁਸੀਂ? ਬੜਾ ਔਖਾ ਹੁੰਦਾ ਜੀ, ਪ੍ਰਸ਼ਾਸਨ ਉੱਥੇ ਖਲੋਤਾ ਹੈ, ਪੁਲਿਸ ਉੱਥੇ ਖਲੋਤੀ ਹੈ। ਬਾਪ ਨੇ ਆਪਣੇ ਪੁੱਤ ਦੀ ਲਾਸ਼ ਲਾਗੇ ਖਲੋ ਕੇ ਅਰਦਾਸ ਕੀਤੀ ਵੀ ਹੇ ਅਕਾਲ ਪੁਰਖ, ਤੁਸਾਂ ਮੈਨੂੰ ਦੋ ਪੁੱਤਰ ਬਖਸ਼ੇ ਸੀ, ਉਹਨਾਂ ਵਿੱਚੋਂ ਇੱਕ ਪੁੱਤਰ ਤੁਹਾਡੇ ਭਾਣੇ ਚਲਾ ਗਿਆ। ਪਰ ਕਿੰਨਾ ਦਿਲ ਉੱਤੇ ਪੱਥਰ ਰੱਖ ਕੇ ਸ਼ਬਦ ਬਾਪ ਨੇ ਬੋਲੇ। ਸਭ ਤੋਂ ਔਖਾ ਟਾਈਮ ਹੁੰਦਾ, ਜੇ ਕੋਈ ਵੈਸੇ ਕੁਰਬਾਨੀ ਕਰੇ ਤੇ ਬਾਪ ਮਾਣ ਕਰਦਾ, ਇੱਥੇ ਮਾਣ ਵੀ ਕਾਹਦਾ ਕਰੇ? ਬਾਪ ਤੇ ਪਰਿਵਾਰ ਤੇ ਲੱਭਦਾ ਫਿਰਦਾ ਸੀ ਆਪਣੇ ਬੱਚੇ ਨੂੰ, ਬੱਚਾ ਕਿੱਥੇ ਹੈ ਸਾਡਾ? ਉਹਨਾਂ ਦੀ ਤੁਸੀਂ ਇੰਟਰਵਿਊ ਸੁਣੀ ਹੋਣੀ ਹੈ, ਬੱਚੇ ਨੂੰ ਲੱਭਦੇ ਫਿਰਦੇ ਸੀ, ਸਾਡਾ ਪੁੱਤ ਘਰ ਨਹੀਂ ਆਇਆ। ਸਵੇਰੇ ਉਹਦਾ ਆਧਾਰ ਕਾਰਡ ਵੇਖ ਕੇ ਫੋਨ ਕੀਤਾ ਗਿਆ ਵੀ ਐਸ ਨਾਂ ਦਾ ਵਿਅਕਤੀ ਇੱਥੇ ਉਹਦੀ ਡੈੱਡ ਬੋਡੀ ਪਈ ਹੋਈ ਹੈ। ਤੇ ਕਿੰਨਾ ਔਖਾ ਸਮਾਂ ਜੀ ਬਾਪ ਵਾਸਤੇ। ਪਿਆਰਿਓ, ਸੰਗਤ ਬਦਲੇਗੀ ਸਾਨੂੰ। ਸੰਗਤ, ਜਦੋਂ ਅਸੀਂ ਗੁਰੂ ਦੀ ਸੰਗਤ ਕਰਾਂਗੇ, ਚੰਗੀ ਸੰਗਤ ਕਰਾਂਗੇ, ਸਾਡਾ ਮਨ ਵਿਕਾਰਾਂ ਵਾਲੇ ਬੰਨੇ, ਬੁਰਾਈਆਂ ਵਾਲੇ ਬੰਨੇ, ਨਸ਼ਿਆਂ ਵਾਲੇ ਬੰਨੇ ਨਹੀਂ ਜਾਏਗਾ। ਭਾਈ ਮਨੀ ਸਿੰਘ ਦੀ ਸ਼ਹੀਦੀ ਤੋਂ ਅੱਜ ਇੱਕ ਪ੍ਰੇਰਣਾ ਲਈਏ। ਜੇ ਭਾਈ ਮਨੀ ਸਿੰਘ ਛੋਟੀ ਉਮਰ ਤੋਂ ਗੁਰੂ ਦੀ ਸੰਗਤ ਵਿੱਚ ਆਏ, ਸਾਰੀ ਜ਼ਿੰਦਗੀ ਸੇਵਾ ਕੀਤੀ, ਬਾਣੀ ਲਿਖੀ, ਪਰਉਪਕਾਰ ਕੀਤਾ ਤੇ ਗੁਰੂ ਦੇ ਸਿਧਾਂਤ ਉੱਤੇ ਪਹਿਰਾ ਦਿੰਦਿਆਂ ਬੰਦ ਬੰਦ ਵੀ ਕਟਾ ਲਏ, ਉਹ ਪਿੱਛੇ ਨਹੀਂ ਹਟੇ।
ਬੋਲੇ ਸੋ ਨਿਹਾਲ।
ਪਿੱਛੇ ਨਹੀਂ ਹਟੇ। ਤੇ ਅਰਦਾਸ ਵਿੱਚ ਅਸੀਂ ਜਦੋਂ ਪਹਿਰਾ ਪੜ੍ਹਦੇ ਹਾਂ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਇਹ ਸਾਰੇ ਸ਼ਬਦ ਬਹੁਵਚਨ ਵਾ। ਇਹਦਾ ਮਤਲਬ ਹੁਣ ਬੰਦ ਬੰਦ ਇਕੱਲੇ ਭਾਈ ਮਨੀ ਸਿੰਘ ਦੇ ਕੱਟੇ, ਇੱਥੇ ਸ਼ਬਦ ਵਰਤੇ ਬੰਦ ਬੰਦ ਕਟਾਏ, ਇਹਦਾ ਮਤਲਬ ਪਤਾ ਨਹੀਂ ਹੋਰ ਵੀ ਕਈਆਂ ਦੇ ਕੱਟੇ ਗਏ ਹੋਣੇ ਜਿਨ੍ਹਾਂ ਦੇ ਨਾਂ ਸਾਡੇ ਤੱਕ ਪਹੁੰਚੇ ਨਹੀਂ। ਖੋਪਰੀਆਂ ਲੁਹਾਈਆਂ, ਖੋਪਰੀ ਲੁਹਾਈ ਭਾਈ ਤਾਰੂ ਸਿੰਘ, ਉਹਨਾਂ ਦੀ ਖੋਪਰੀ ਲਾਹੀ ਗਈ, ਇਹਦਾ ਮਤਲਬ ਪਤਾ ਨਹੀਂ ਕਿੰਨੇ ਹੋਰਾਂ ਦੇ ਵੀ ਖੋਪਰ ਲਾਹੇ ਗਏ ਹੋਣੇ। ਚਰਖੀਆਂ ਤੇ ਚੜ੍ਹੇ, ਸਾਡੇ ਸਾਹਮਣੇ ਦੋ ਹੀ ਨਾਂ ਆਉਂਦੇ, ਭਾਈ ਸ਼ਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ, ਪਤਾ ਨਹੀਂ ਕਿੰਨੇ ਹੋਰ ਵੀ ਚਰਖੀਆਂ ਤੇ ਚੜ੍ਹੇ ਹੋਣਗੇ। ਇਹਦਾ ਮਤਲਬ ਬਹੁਤ ਇਤਿਹਾਸ ਦਾ ਬਹੁਤ ਏਡਾ ਵੱਡਾ ਇੱਕ ਪੱਖ ਹੈ ਜਿਹੜਾ ਸਾਡੇ ਤੱਕ ਪਹੁੰਚ ਹੀ ਨਹੀਂ ਸਕਿਆ। ਪਰ ਅਰਦਾਸ ਵਿੱਚ ਇਹ ਸ਼ਬਦ ਪਾ ਦਿੱਤੇ ਗਏ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਇਹ ਸ਼ਬਦ ਪਾ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਇਹ ਸ਼ਬਦ ਪਾ ਦਿੱਤੇ ਗਏ ਤੇ ਕਿਹਾ ਗਿਆ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਪਰ ਧਰਮ ਨਹੀਂ ਹਾਰਿਆ। ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਨੌਜਵਾਨ ਵੀਰੋ, ਗੁਰੂ ਦੀ ਸੰਗਤ ਕਰੋ, ਗੁਰੂ ਦੀ ਬਾਣੀ ਪੜ੍ਹੋ, ਨਸ਼ਿਆਂ ਤੋਂ ਰਹਿਤ। ਕੋਈ ਕਿਸੇ ਦੇ ਮੂੰਹ 'ਚ ਧੱਕੇ ਨਾਲ ਨਸ਼ਾ ਨਹੀਂ ਪਾਉਂਦਾ ਨਾ। ਹੁਣ ਉਹ ਬੱਚਾ ਚਲਾ ਗਿਆ, ਬਾਪ ਨੇ ਅਰਦਾਸ ਕੀਤੀ, ਚਲਾ ਗਿਆ। ਬਾਪ ਨੇ ਆਪਣੇ ਦਿਲ ਦੇ ਉੱਤੇ ਪੱਥਰ ਰੱਖ ਕੇ ਸ਼ਬਦ ਬੋਲ ਦਿੱਤੇ, ਪਰ ਕਿੰਨਾ ਔਖਾ ਹੈ। ਮੈਂ ਕਹਿੰਦਾ ਅੰਦਰ ਪਾਟਦਾ ਬਾਪ ਦੇ ਉਹ ਬੋਲ ਸੁਣ ਕੇ ਵੀ ਜਦੋਂ ਇੱਦਾਂ ਲਾਸ਼ ਪਈ ਹੋਵੇ ਨਾ, ਤੇ ਬਾਪ ਆਪਣੇ ਪੁੱਤਰ ਦੀ ਲਾਸ਼ ਵੱਲ ਵੇਖ ਕੇ ਅਰਦਾਸ ਕਰ ਰਿਹਾ ਹੋਵੇ, ਕਿੰਨਾ ਔਖਾ ਹੈ। 2 ਮਿੰਟ ਸੋਚ ਕੇ ਵੇਖਿਓ। ਅਜੇ ਉਹ ਨੌਜਵਾਨ ਦੀ ਉਮਰ ਵੀ ਕੋਈ ਜ਼ਿਆਦਾ ਨਹੀਂ। ਵੱਡੇ ਤੋਂ ਵੱਡਾ ਨਸ਼ਾ ਮਨੁੱਖ ਆਪਣੀ ਜ਼ਿੰਦਗੀ ਵਿੱਚੋਂ ਆ ਜਿਹੜੇ ਅੱਜ ਘਟਨਾਵਾਂ ਵਾਪਰੀਆਂ, ਕਿੱਥੋਂ ਵਾਪਰੀਆਂ ਨੇ? ਅਬੋਹਰ ਸੁਣਿਆ ਹੋਣਾ ਤੁਸੀਂ ਨਾ, ਕੱਪੜੇ ਦਾ ਬਹੁਤ ਵੱਡਾ ਜਿਹਦਾ ਬ੍ਰਾਂਡ ਖੜਾ ਕੀਤਾ ਜਿਹਨੇ, ਇੱਕ ਆਮ ਕਿਰਤਕਾਰ ਕਰਨ ਵਾਲਾ ਵਿਅਕਤੀ ਜਿਹਨੇ ਇੱਕ ਸਿਲਾਈ ਦਾ ਬ੍ਰਾਂਡ ਖੜਾ ਕਰ ਦਿੱਤਾ, ਉਸ ਵਿਅਕਤੀ ਨੂੰ ਗੋਲੀਆਂ ਮਾਰੀਆਂ ਗਈਆਂ ਗੈਂਗਸਟਰਾਂ ਵੱਲੋਂ। ਸਕਾ ਭਰਾ ਭੁੱਬਾਂ ਮਾਰ ਕੇ ਰੋਂਦਾ, ਕਹਿੰਦਾ 500 ਤੋਂ ਵੱਧ ਮੇਰੇ ਭਰਾ ਨੇ ਰੁਜ਼ਗਾਰ ਦਿੱਤਾ ਸੀ ਲੋਕਾਂ ਨੂੰ। ਇਸ ਸੂਬੇ ਦੇ ਵਿੱਚ ਕੋਈ ਸਿੱਖ ਨੂੰ ਗੋਲੀ ਮਾਰੇ, ਕੋਈ ਹਿੰਦੂ ਵੀਰ ਨੂੰ ਗੋਲੀ ਮਾਰੇ, ਕੋਈ ਮੁਸਲਮਾਨ ਨੂੰ ਗੋਲੀ ਮਾਰੇ, ਉਹ ਵੀ ਇਸ ਕਰਕੇ ਵੀ ਉਹ ਚੰਗੀ ਭਲੀ ਰੋਟੀ ਖਾਂਦਾ, ਤੈਨੂੰ ਰੋਟੀ ਖਾਣ ਨਹੀਂ ਦੇਣੀ ਅਸੀਂ। ਸਰਕਾਰਾਂ ਕੀ ਕਰ ਰਹੀਆਂ ਨੇ? ਕਿੱਥੇ ਜਾਏਗਾ ਸਮਾਜ ਸਾਡਾ? ਜਿਸ ਕੋਲ ਰੋਟੀ ਖਾਣ ਲਈ ਨਹੀਂ, ਉਹਨੂੰ ਕੋਈ ਦਿੰਦਾ ਨਹੀਂ, ਜਿਹੜਾ ਥੋੜ੍ਹੀ ਜਿਹੀ ਰੋਟੀ ਖਾਣ ਲੱਗਦਾ ਉਹਦੇ ਕੋਲੋਂ ਫਿਰੌਤੀਆਂ ਮੰਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕੌਣ ਨੇ ਨੌਜਵਾਨ, ਕਿਹੜੇ ਨੇ ਬੱਚੇ? ਅਕਸਰ ਤੇ ਆਮ ਪਰਿਵਾਰਾਂ ਚੋਂ ਗਏ ਨਾ ਉੱਠ ਕੇ। ਜਦੋਂ ਪਹਿਲੇ ਦਿਨ ਮਾੜਾ ਮੋਟਾ ਕਦਮ ਚੱਕਿਆ ਸੀ ਉਦੋਂ ਵੇਖਿਆ ਨਹੀਂ। ਜਦੋਂ ਪਹਿਲੇ ਦਿਨ ਬੱਚਾ ਪੈਨਸਲ ਪੈਨ ਸਕੂਲ ਵਿੱਚੋਂ ਕਿਸੇ ਦੀ ਲੈ ਕੇ ਆਉਂਦਾ ਹੈ ਨਾ, ਉਦਣ ਹੀ ਭੈਣੋਂ ਪੁੱਛਿਆ ਕਰੋ, ਇਹ ਪੈਨ ਅਸੀਂ ਤੇ ਲੈ ਕੇ ਨਹੀਂ ਦਿੱਤਾ, ਇਹ ਕਿੱਥੋਂ ਆਇਆ? ਤੇ ਜੇ ਬੱਚਾ ਕਹਿੰਦਾ ਮੇਰਾ ਡਿੱਗ ਪਿਆ ਸੀ, ਮੈਂ ਕਿਸੇ ਦਾ ਚੱਕ ਲਿਆਇਆ, ਉਦਣ ਹੀ ਕਹਿ ਦਿਓ, ਪੁੱਤਰ ਅੱਗੇ ਤੋਂ ਸਾਂਭ ਕੇ ਰੱਖੀ, ਜਿੱਥੋਂ ਲੈ ਆਇਆ ਉੱਥੇ ਰੱਖਿਆ, ਮੈਂ ਤੈਨੂੰ ਸਵੇਰੇ ਨਵਾਂ ਪੈਨ ਤੇ ਪੈਨਸਲ ਲੈ ਦੇਵਾਂਗੀ। ਤੇ ਜੇ ਤੁਸੀਂ ਖੁਸ਼ੀ ਮਨਾਈ ਵੀ ਸ਼ੁਕਰ ਹੈ ਸਾਡੇ ਪੁੱਤ ਨੇ ਘਾਟਾ ਨਹੀਂ ਖਾਧਾ ਕਿ ਇਹਦਾ ਪੈਨ ਤੇ ਪੈਨਸਲ ਚੱਕ ਲਿਆਇਆ, ਚੇਤਾ ਰੱਖਿਓ ATM ਭੰਨਣ ਤੱਕ ਜਾਏਗਾ, ਗੁਰਦੁਆਰੇ ਦੀਆਂ ਗੋਲਕਾਂ ਵੀ ਭੰਨੇਗਾ, ਘਰਾਂ 'ਚ ਵੀ ਚੋਰੀਆਂ ਕਰੇਗਾ। ਪੈਨਸਲ ਤਾਂ ਸ਼ੁਰੂਆਤ ਸੀ, ਪੈਨ ਤਾਂ ਸ਼ੁਰੂਆਤ ਸੀ। ਅਮੀਰੀ ਜ਼ਿਆਦਾ ਪੈਸਾ ਹੋਣਾ ਨਹੀਂ ਹੈ। ਅਮੀਰੀ ਤੁਹਾਡੇ ਘਰ ਦੇ ਬਾਹਰ ਖਲੋਤੀ 1.5-2 ਕਰੋੜ ਦੀ 50 ਲੱਖ ਦੀ ਗੱਡੀ ਨਹੀਂ ਹੈ। ਅਮੀਰੀ ਹੈ ਜਿੱਥੇ ਸ਼ਾਮਾਂ ਨੂੰ ਤੁਸੀਂ ਸਾਰਾ ਪਰਿਵਾਰ ਇਕੱਠੇ ਬੈਠ ਕੇ ਦੁੱਖ ਸੁੱਖ ਦੀਆਂ ਗੱਲਾਂ ਕਰਦੇ ਹੋ, ਘਰ 'ਚ ਕੋਈ ਨਸ਼ਾ ਨਹੀਂ। ਮੈਂ ਕਹਿੰਦਾ ਉਸ ਪਰਿਵਾਰ ਨਾਲੋਂ ਅਮੀਰ ਪਰਿਵਾਰ ਹੀ ਕੋਈ ਨਹੀਂ। ਐਵੇਂ ਨਾ ਆਪਣੇ ਆਪ ਨੂੰ ਕਿਹਾ ਕਰੋ ਸਾਡੇ ਕੋਲ ਕੱਖ ਨਹੀਂ ਹੈਗਾ, ਅਸੀਂ ਮਾਤੜ ਹਾਂ। ਮੈਂ ਕਹਿੰਦਾ ਸਵੇਰੇ ਕਮਾ ਕੇ ਵੀ ਬੰਦਾ ਸ਼ਾਮਾਂ ਨੂੰ ਖਾ ਲਵੇ, ਤੇ ਜੇ ਤੁਹਾਡੇ ਘਰ 'ਚ ਨਸ਼ਾ ਹੈ ਨਹੀਂ, ਤੁਹਾਡਾ ਬੱਚਾ ਤੁਹਾਡੇ ਮੰਜੇ ਤੇ ਆਣ ਕੇ ਬਹਿੰਦਾ, ਤੁਸੀਂ ਆਪਣੇ ਆਪ ਨੂੰ ਕਿਹਾ ਕਰੋ ਮੈਂ ਦੁਨੀਆ ਦਾ ਅਮੀਰ ਬੰਦਾ ਬਈ।
ਮੈਂ ਦੁਨੀਆ ਦਾ, ਬੋਲੋ ਜੀ, ਅਮੀਰ ਬੰਦਾ। ਇੱਥੇ ਵੱਡੇ ਵੱਡੇ ਲੋਕਾਂ ਦੀਆਂ ਚੀਕਾਂ ਨਿਕਲੀਆਂ ਪਈਆਂ, ਧਨ ਪਦਾਰਥ ਬਹੁਤ ਨੇ, ਪਰ ਕੋਈ ਦੁੱਖ ਸੁੱਖ ਪੁੱਛਣ ਵਾਲਾ ਨਹੀਂ ਬਚਿਆ। ਨੌਜਵਾਨ ਵੀਰੋ, ਰੋਜ਼ ਸਵੇਰੇ ਵਕਤ ਸਿਰ ਉੱਠੋ, ਸਤਿਗੁਰ ਦੀ ਬਾਣੀ ਪੜ੍ਹੋ, ਐਕਸਰਸਾਈਜ਼ ਕਰੋ, ਜਿਮ ਜਾਓ, ਦੌੜੋ, ਆਪਣੀ ਸਿਹਤ ਬਣਾਓ, ਨਸ਼ਿਆਂ ਤੋਂ ਰਹਿਤ ਹੋ। ਜਿੱਥੇ ਆਪਣੇ ਤਨ ਦੀ ਖੁਰਾਕ ਵਧੀਆ ਰੱਖਣੀ ਹੈ, ਉੱਥੇ ਮਨ ਦੀ ਖੁਰਾਕ ਵੀ ਵਧੀਆ ਰੱਖੋ। ਆਹ ਜੰਕ ਫੂਡ ਨਾ ਖਾਓ ਜਾ ਕੇ ਰੇਹੜੀਆਂ ਤੇ ਖਲੋ ਖਲੋ ਕੇ, ਗੁੱਸਾ ਨਾ ਮਨਾਇਓ। ਆਹ ਗੰਦ ਪਿੱਲ ਜਿਹੜਾ ਬਾਹਰ ਜਾ ਕੇ ਅਸੀਂ ਖਾਂਦੇ ਫਿਰਦੇ ਹਾਂ, ਚੰਗੀਆਂ ਚੀਜ਼ਾਂ ਆਪਣੇ ਘਰ ਖਾਣ ਦੀ ਕੋਸ਼ਿਸ਼ ਕਰੋ, ਨਸ਼ਿਆਂ ਤੋਂ ਰਹਿਤ ਹੋ। ਕਿਉਂਕਿ ਗੁਰੂ ਨੇ ਸਾਨੂੰ ਜੀਵਨ ਜਾਚ ਜੋ ਬਖਸ਼ਿਸ਼ ਕੀਤੀ ਬਾਕਮਾਲ। ਜੇ ਭਾਈ ਮਨੀ ਸਿੰਘ ਦੀ ਸ਼ਹੀਦੀ ਤੋਂ ਅਸੀਂ ਇਹ ਨਾ ਸਿੱਖਿਆ ਲੈ ਸਕੇ ਕਿ ਉਹ 1734 ਵਿੱਚ ਸ਼ਹਾਦਤ ਦਾ ਜਾਮ ਪੀਂਦੇ ਨੇ, ਤੇ ਜਦੋਂ ਉਹ ਗੁਰੂ ਦੇ, ਉਹ ਤਾਂ ਦਾਦਿਆਂ ਪੜਦਾਦਿਆਂ ਵੇਲੇ, ਜਿਨ੍ਹਾਂ ਦੇ ਦਾਦੇ ਪੜਦਾਦੇ ਗੁਰੂ ਦੀ ਸਿੱਖੀ ਵਿੱਚ ਹੋਣਗੇ, ਭਾਈ ਮਨੀ ਸਿੰਘ ਦਾ ਤੇ ਜਨਮ ਹੀ ਸਿੱਖੀ ਵਿੱਚ ਹੋਇਆ। ਭਾਈ ਮਨੀ ਸਿੰਘ ਦਾ ਤੇ ਜਨਮ ਹੀ, ਬੋਲੋ ਜੀ, ਸਿੱਖੀ ਵਿੱਚ ਹੋਇਆ। ਕਿੰਨੀ ਰੰਗਤ ਲੱਗੀ ਹੋਏਗੀ ਸਿੱਖੀ ਦੀ ਵੀ, ਜਿਨ੍ਹਾਂ ਦੇ ਭਰਾ, ਦਾਦਾ ਜੀ, ਅੱਗੇ ਪੁੱਤਰ ਸਭ ਸ਼ਹਾਦਤ ਦਾ ਜਾਮ ਪੀਤੀ ਉਹਨਾਂ ਨੇ। ਇੱਥੇ ਕੋਈ 10 ਰੁਪਈਏ ਦੇਵੇ ਤੇ ਕੰਨ ਲਾ ਲਾ ਕੇ ਸੁਣਦਾ, ਮੇਰਾ ਨਾਂ ਅਰਦਾਸ ਵਿੱਚ ਭਾਈ ਸਾਹਿਬ ਨੇ ਬੋਲਿਆ ਕਿ ਨਹੀਂ ਬੋਲਿਆ। ਜਿਨ੍ਹਾਂ ਨੇ ਦਰਜਨਾਂ ਆਪਣੇ ਪਰਿਵਾਰ ਦੇ ਮੈਂਬਰ ਸਿੱਖੀ ਤੋਂ ਕੁਰਬਾਨ ਕਰ ਦਿੱਤੇ, ਪੱਥਰ ਲੱਗਾ ਵੇਖਿਆ ਉਹਨਾਂ ਦੇ ਨਾਂ ਦਾ ਕਿਤੇ? ਭਾਈ ਮਨੀ ਸਿੰਘ ਦੇ ਨਾਂ ਦੀ ਸਿੱਲ ਲੱਗੀ ਵੇਖੀ ਕਿਤੇ ਸਾਧ ਸੰਗਤ ਜੀ? ਇਸ ਕਰਕੇ ਨੌਜਵਾਨ ਵੀਰੋ, ਇਕੱਲੇ ਵੀਰ ਨਹੀਂ, ਭੈਣਾਂ ਨੂੰ ਵੀ ਬੇਨਤੀ ਹੈ ਕਿ ਆਪਣੇ ਘਰਾਂ ਵਿੱਚ ਸਤਿਗੁਰ ਦੀ ਬਾਣੀ ਪੜ੍ਹਨ ਦੀ ਆਦਤ ਪਾਓ। ਆ ਵਿੱਚੋਂ ਵਿੱਚੋਂ ਭੈਣਾਂ ਉੱਠ ਕੇ ਜਾ ਰਹੀਆਂ, ਮਤਲਬ ਟਾਈਮ ਬਹੁਤ ਹੋ ਗਿਆ ਜੀ। ਭੈਣੋ, ਆ ਘਰਾਂ 'ਚ ਵਿਆਹ ਸ਼ਾਦੀ ਹੋਵੇ ਤਾਂ 10 ਵਜੇ ਤਾਂ ਤੁਸੀਂ ਕੰਮ ਸ਼ੁਰੂ ਕਰਦੇ ਜੇ ਗਾਉਣ ਪਾਣੀ ਵਾਲਾ, ਤੇ ਅਜੇ 9:30 ਹੋਏ ਆ ਤੇ ਕਈ ਭੈਣਾਂ ਉੱਠ ਉੱਠ ਕੇ ਤੇ ਬਾਹਰ ਨੂੰ ਤੁਰੀ ਜਾਂ। ਸਿੱਖੀ ਦੀ ਵਿਚਾਰ ਚੰਗੀ ਨਹੀਂ ਲੱਗਦੀ? ਤੁਹਾਨੂੰ ਤਾਂ ਜ਼ਿਆਦਾ ਜ਼ਰੂਰਤ ਹੈ। ਜੇ ਮਾਂ ਗੁਰੂ ਕੋਲ ਬਵੇਗੀ, ਪੁੱਤ ਪੋਤਰਾ ਤਾਂ ਹੀ ਬਵੇਗਾ। ਜੇ ਮਾਂ ਹੀ ਗੁਰੂ ਕੋਲੋਂ ਉੱਠ ਕੇ ਪਰਾਂ ਤੁਰ ਗਈ, ਬੱਚੇ ਨੇ ਕਿੱਥੋਂ ਬਹਿਣਾ? ਸਾਡੇ ਹਾਲਾਤ ਵੇਖੋ ਸਾਡੇ ਸਮਾਜ ਦੇ, ਦੇਹਧਾਰੀ ਬਾਬਾ ਆਇਆ ਹੋਵੇ, ਸਾਡਾ ਉੱਥੋਂ ਉੱਠ ਕੇ ਜਾਣ ਨੂੰ ਜੀ ਨਹੀਂ ਕਰਦਾ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਵੇ ਤੇ ਸਾਡਾ ਉੱਥੇ ਬਹਿਣ ਨੂੰ ਜੀ ਨਹੀਂ ਕਰਦਾ। ਹੋ ਸਕਦਾ ਤੁਹਾਨੂੰ ਮੇਰੀ ਗੱਲ ਚੰਗੀ, ਹੁਣ ਤੁਸੀਂ ਸੱਦਿਆ ਤੇ ਤੁਹਾਨੂੰ ਸੁਣਨਾ ਤੇ ਪੈਣਾ ਹੀ, ਕਿਉਂਕਿ ਮੈਨੂੰ ਮਿੱਠੀਆਂ ਗੱਲਾਂ ਕਰਨੀਆਂ ਨਹੀਂ ਆਉਂਦੀਆਂ, ਥੋੜ੍ਹਾ ਜਿਹਾ ਤੁਹਾਨੂੰ ਸੁਣਨਾ ਪੈਣਾ।